ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਝੋਨੇ ਦੀ ਬਿਜਾਈ ਵਾਲੇ ਦੀ, ਵੀ ਕਿਵੇਂ ਰਹਿੰਦਾ ਇਹ ਤੇ ਇਹ 'ਚ ਕਿੰਨੀ ਕੁ ਬਚਤ ਹੋ ਜਾਂਦੀ ਹੈ ਖਰਚੇ ਦੀ। ਕਿਸਾਨ ਭਰਾਵੋ, ਆਪਣੀ video ਨੂੰ ਅਖੀਰ ਤੱਕ ਵੇਖਿਓ, ਇਹ 'ਚ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਕਿੰਨੀ ਕੁ ਯੂਰੀਆ ਪੈਂਦੀ ਹੈ ਤੇ ਕਿੰਨੀ ਕੁ ਡਾਈ ਪਾਈ ਹੈ, ਕਿੰਨਾ ਬੀਜ ਪਾ ਕੇ ਬੀਜਿਆ ਸੀ। ਪਿਛਲੇ ਸਾਲ ਦੀ ਇਹ video ਹੈ। ਤੇ ਆਪਾਂ ਇਹਨੂੰ ਕਦੋਂ ਬੀਜ ਸਕਦੇ ਹਾਂ, ਕਿਹੜੀ ਵੈਰਾਈਟੀ ਕਦੋਂ ਬੀਜ ਸਕਦੇ ਹਾਂ, ਉਹ ਆਪਾਂ ਤੁਹਾਨੂੰ ਦੱਸਾਂਗੇ ਇਸ video ਦੇ ਵਿੱਚ ਤੇ ਸਾਰਾ ਕੁਛ। ਤੇ video ਨੂੰ ਅਖੀਰ ਤੱਕ ਵੇਖਿਓ। ਜਿਹੜਾ ਭਰਾ ਕੋਈ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹੁਣ ਆਪਾਂ ਗੱਲ ਕਰਦੇ ਹਾਂ ਝੋਨੇ ਦੀ ਬਿਜਾਈ ਵਾਲੇ ਦੀ। ਦੇਖੋ ਭਰਾਵੋ, ਇਹ ਆਪਾਂ ਨੂੰ ਪਤਾ ਵੀ ਆਪਣੇ ਹੁਣ ਜਿਵੇਂ ਪਿੰਡਾਂ 'ਚ ਲੇਬਰ ਘਟਦੀ ਜਾਂਦੀ ਆ ਤੇ ਲੇਬਰ ਘਟਣ ਕਰਕੇ ਹੁਣ ਝੋਨੇ ਲਾਉਣੇ ਥੋੜ੍ਹੇ ਜਿਹੇ ਔਖੇ ਹੋ ਜਾਂਦੇ ਆ। ਤੇ ਇੱਕ ਤਾਂ ਲੇਬਰ ਮਿਲਦੀ ਨਹੀਂ ਤੇ ਦੋ ਨੰਬਰ 'ਤੇ ਫਿਰ ਜੇ ਲੇਬਰ ਘੱਟ ਆ ਤਾਂ ਫਿਰ ਬਈ ਰੇਟ ਵੱਧ ਜਾਂਦਾ ਤੇ ਲਵਾਉਣਾ ਪੈਂਦਾ ਮਜਬੂਰੀ 'ਚ, ਤੇ ਫਿਰ ਆਪਾਂ ਨੂੰ ਮਹਿੰਗਾ ਬਹੁਤ ਪੈਂਦਾ ਉਹ 4-4 ਹਜ਼ਾਰ ਰੁਪਈਆ ਕਿੱਲਾ, 4500-4500 ਨੂੰ ਵੀ ਕਿੱਲ ਲਵਾਏ ਹੋਣਗੇ। ਤੇ ਜੇ ਆਪਾਂ ਬਿਜਾਈ ਕਰ ਲਈਏ ਤੇ ਆਪਾਂ ਨਾ 4 ਤੋਂ 5000 ਰੁਪਈਆ ਕਿੱਲੇ ਦਾ ਬਚਾ ਸਕਦੇ ਹਾਂ। ਇਕੱਲਾ ਇਹੀ ਨਹੀਂ, ਆਪਾਂ ਨੂੰ ਸਪਰੇਅ ਵੀ ਇੱਕ ਅੱਧੀ ਘੱਟ ਕਰਨੀ ਪੈ ਸਕਦੀ ਹੈ ਤੇ ਬਾਕੀ ਹੋਰ ਖਰਚੇ ਵੀ ਘੱਟ ਜਾਂਦੇ ਆ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੀ ਬਿਜਾਈ ਦਾ ਕਿਵੇਂ ਕਿ ਕਿਹੜੇ ਟਾਈਮ 'ਤੇ ਬੀਜੀਏ ਆਪਾਂ, ਕਿਉਂਕਿ ਹੁਣ ਪਨੀਰੀਆਂ ਬੀਜਣ ਲੱਗ ਪੈਣਾ ਅਤੇ ਉਦੋਂ ਬਾਅਦ ਫਿਰ ਝੋਨੇ ਲੱਗਣ ਲੱਗ ਪੈਣਗੇ ਜਦੋਂ ਪਨੀਰੀਆਂ ਤਿਆਰ ਹੋ ਗਈਆਂ। ਬਈ ਜਿਹੜਾ ਵੀ ਝੋਨਾ ਆਪਾਂ ਬੀਜਣਾ, ਉਹ ਹੁਣ ਆਪਾਂ ਇਹ ਵੇਖ ਲਓ ਵੀ ਜਿਹੜੀ ਉਹਦੀ ਪਨੀਰੀ ਆ ਕਦੋਂ ਬੀਜਦੇ ਹਾਂ। ਆਪਣੇ ਤਾਂ ਇਸ ਏਰੀਏ 'ਚ ਮੁਕਤਸਰ ਸਾਹਿਬ 'ਚ ਤੇ ਜਦੋਂ ਪਨੀਰੀ ਬੀਜਣੀ ਹੁੰਦੀ ਹੈ ਬਈ ਉਸ ਟਾਈਮ 'ਤੇ ਝੋਨਾ ਬੀਜ ਦਿੰਦਾ ਤੇ ਝੋਨਾ ਪਨੀਰੀ ਵਾਲਾ ਹਿਸਾਬ ਹੀ ਹੈ, ਬਸ ਪਨੀਰੀ ਬੀਜਤੀ ਤਾਂ ਝੋਨਾ ਬੀਜਤਾ, ਸਮਝ ਲਓ ਉਹ ਉਸ ਟਾਈਮ 'ਤੇ ਬੀਜਿਆ ਜਾਂਦਾ। ਤੇ ਬਾਕੀ ਕੋਈ ਕਈ ਵੈਰਾਈਟੀਆਂ ਹੁੰਦੀਆਂ ਲੇਟ ਵਾਲੀਆਂ, ਉਹ ਆਪਾਂ ਜਦੋਂ ਉਹਨਾਂ ਦੀ ਪਨੀਰੀ ਬੀਜਣੀ ਆ ਉਦੋਂ ਬੀਜ ਦਈਏ, ਉਸ ਹਿਸਾਬ ਨਾਲ ਹੀ ਆ। ਬਸ ਇੱਕ ਸਮਝ ਲਓ ਪਨੀਰੀ ਬੀਜੀ ਜਾਂਦੀ ਹੈ, ਇਹ ਆਪਾਂ ਖੇਤ ਦੇ ਵਿੱਚ ਬੀਜਦੇ ਹਾਂ ਤੇ ਉਸੇ ਨੇ ਤਿਆਰ ਹੋਣਾ ਹੁੰਦਾ ਤੇ ਉਸੇ ਨੇ ਅੱਗੇ ਆਪਾਂ ਨੂੰ ਝਾੜ ਦੇਣਾ ਹੁੰਦਾ ਵੱਡਾ ਹੋ ਕੇ। ਤੇ ਇਹਦਾ ਆਪਾਂ ਜਿਹੜਾ ਬੀਜ ਹੈਗਾ ਬਈ ਉਹ 7 ਤੋਂ 8 ਕਿਲੋ ਬੀਜ ਆਪਾਂ ਪਾ ਕੇ ਬੀਜ ਸਕਦੇ ਹਾਂ। ਜੇ ਆਪਾਂ ਜ਼ਿਆਦਾ ਬੀਜ ਪਾ ਕੇ ਬੀਜਦੇ ਹਾਂ ਤੇ ਫਿਰ ਉਹ ਨਾ ਜਿਵੇਂ ਲੰਮੇ ਟਾਈਮ ਵਾਲੀਆਂ ਵੈਰਾਈਟੀਆਂ, ਫਿਰ ਉਹ ਸੰਘਣਾ ਬਾਹਲਾ ਹੋ ਜਾਂਦਾ, ਝਾੜ ਘੱਟ ਦਿੰਦਾ। ਤੇ ਜੇ ਆਪਾਂ 7-8 ਕਿਲੋ ਬੀਜ ਪਾ ਕੇ ਬੀਜੀਏ ਤੇ ਫਿਰ ਉਹ ਬੂਝਾ ਵਧੀਆ ਬਣਾਉਂਦਾ ਤੇ ਝਾੜ ਵਧੀਆ ਦਿੰਦਾ। ਤੇ ਜਿਵੇਂ ਥੋੜ੍ਹੇ ਟਾਈਮ ਵਾਲੀਆਂ ਵੈਰਾਈਟੀਆਂ, ਕਿਉਂਕਿ ਉਹਦੇ 'ਚ ਟਾਈਮ ਥੋੜ੍ਹਾ ਹੁੰਦਾ ਹੈ ਝੋਨੇ ਨੂੰ ਆਪਦੀ ਗਰੋਥ ਕਰਨ ਵਾਸਤੇ, ਤੇ ਫਿਰ ਉਹਦੇ 'ਚ ਬੀਜ ਜ਼ਿਆਦਾ ਪਾ ਕੇ ਬੀਜਿਆ ਜਾਂਦਾ ਬਈ।
ਅਤੇ ਇਹਦੇ ਵਿੱਚ ਆਪਾਂ 25 ਕਿਲੋ ਡਾਈ ਪਾ ਕੇ ਬੀਜ ਸਕਦੇ ਹਾਂ। ਇਹ ਜਿਹੜੀ ਮਸ਼ੀਨ ਹੁੰਦੀ ਹੈ, ਇਹਦੇ ਡਾਈ ਵਾਲੀ ਖੁਰਲੀ ਵੀ ਹੁੰਦੀ ਹੈ ਮਸ਼ੀਨ ਦੇ ਅਤੇ ਬੀਜ ਵਾਲੀ ਖੁਰਲੀ ਅਲੱਗ ਹੁੰਦੀ ਹੈ। ਅਤੇ ਆਪਾਂ ਡਾਈ ਵੀ ਪਾ ਕੇ ਬੀਜ ਸਕਦੇ ਹਾਂ ਨਾਲ ਅਤੇ ਇਕੱਲਾ ਵੀ ਬੀਜ ਸਕਦੇ ਹਾਂ। ਕੋਈ ਜ਼ਰੂਰੀ ਨਹੀਂ ਡਾਈ ਪਾਉਣੀ ਆ, ਇਕੱਲਾ ਵੀ ਬੀਜ ਸਕਦੇ ਹਾਂ ਅਤੇ ਡਾਈ ਪਾ ਕੇ ਬੀਜ ਸਕਦੇ ਹਾਂ। ਅਤੇ ਜੇ ਆਪਾਂ ਇਹਦੇ 'ਚ ਰੇਹ ਦੀ ਗੱਲ ਕਰੀਏ, ਆਮ ਝੋਨੇ ਜਿੰਨੀ ਬਈ ਰੇਹ ਲੱਗਦੀ ਇਹਦੇ 'ਚ। ਅਤੇ ਸਾਰਿਆਂ ਨਾਲੋਂ ਵੱਡੀ ਜਿਹੜੀ ਆਪਾਂ ਨੂੰ ਹੁੰਦੀ ਹੈ ਬੱਚਤ, ਇੱਕ ਤਾਂ ਲਵਾਈ ਦੀ ਅਤੇ ਇੱਕ ਪਾਣੀ ਦੀ। ਪਾਣੀ ਬਹੁਤ ਬਚਦਾ ਇਹਦੇ 'ਚ। ਅਤੇ ਨੰਬਰ 2 'ਤੇ ਆਪਾਂ ਨੂੰ ਰੇਹ ਪਾਉਣੀ ਅਤੇ ਸਪਰੇਅ ਕਰਨੀ ਵੀ ਸੌਖੀ ਹੁੰਦੀ ਹੈ। ਅਤੇ ਬਾਕੀ ਬਈ ਬਿਜਾਈ ਕਰਨ ਲੱਗਿਆਂ ਆਪਾਂ ਨੂੰ ਨਾ, ਆਪਾਂ ਵੀ ਭਲਾ ਇੱਕ ਕੋੜ ਹੀ ਲਵਾ ਲਈਏ ਕਿਰਾਏ ਦਾ, ਇੱਕ ਕੋੜ ਲਵਾ ਕੇ ਉੱਤੇ ਸੁਹਾਗਾ ਮਾਰ ਕੇ ਅਤੇ ਮਸ਼ੀਨ ਨਾਲ ਬੀਜ ਦਈਏ। ਹੁਣ ਬਿਜਾਈ ਕਈ ਭਰਾ ਤਾਂ ਰੌਣੀ ਕਰਕੇ ਕਰਦੇ ਆ, ਹੋ ਸਕਦਾ ਉਹਨਾਂ ਦਾ ਤਜਰਬਾ ਰੌਣੀ ਵਾਲਾ ਹੋਵੇ। ਆਪਣੇ ਇੱਥੇ ਸੁੱਕੀ 'ਚ ਕਰਦੇ ਆ ਬਈ। ਮੰਨ ਲਓ ਕਿਆਰੇ ਪਾ ਲਏ, ਸੁੱਕੀ 'ਚ ਬਿਜਾਈ ਕਰਕੇ ਅਤੇ ਉੱਤੋਂ ਪਾਣੀ ਲਾ ਤਾ। ਗੰਦ ਦੀ ਸਮੱਸਿਆ ਇਹਦੇ 'ਚ ਐਡੀ ਕੋਈ ਖਾਸ ਨਹੀਂ ਹੁੰਦੀ। ਗੰਦ ਦੀ ਐਂ ਆ, ਜਦੋਂ ਆਪਾਂ ਪਾਣੀ ਲਾ ਤਾ, ਮਾੜਾ ਜਿਹਾ ਪਾਣੀ ਸੁੱਕਿਆ, ਪੈਰ ਤਰਾ ਹੋਇਆ ਅਤੇ ਇੱਕ ਪੈਂਡੀਮੈਥਾਲੀਨ ਜਿਹੜੀ ਸਪਰੇਅ ਆਉਂਦੀ ਹੈ ਸਰ੍ਹੋਂ ਫੁੱਲੀ ਜੀ, ਉਹਦੀ ਸਪਰੇਅ ਕਰ ਦਿੰਦੇ ਹਾਂ। ਅਤੇ ਕਈ ਭਰਾ ਇਹਦੇ ਵਿੱਚ ਭਰ ਕੇ ਜਿਵੇਂ ਆਪਾਂ ਦੂਜੀ ਦਵਾਈ ਪਾਉਂਦੇ ਹੁੰਦੇ ਹਾਂ, ਉਹ ਵੀ ਪਾ ਦਿੰਦੇ ਆ, ਫਿਰ ਵੀ ਨਹੀਂ ਗੰਦ ਹੁੰਦਾ। ਜੇ ਮਾੜਾ ਮੋਟਾ ਹੁੰਦਾ ਤਾਂ ਉਹ ਬਈ ਨਿਕਲ ਜਾਂਦਾ। ਅਤੇ ਬਾਕੀ ਜੇ ਆਪਾਂ ਆਖੀਏ ਚੂਹਿਆਂ ਦੀ ਸਮੱਸਿਆ, ਚੂਹਿਆਂ ਦੀ ਸਮੱਸਿਆ ਬਾਈ ਐਡੀ ਖਾਸ ਨਹੀਂ। ਪਾਸੇ ਵਾਲੇ ਗੇੜੇ ਦੂਹਰੇ ਲਾ ਦੇ ਅਤੇ ਜਿੱਧਰੋਂ ਪਾਸੇ ਪਾਸੇ ਤੋਂ ਜ਼ਿਆਦਾ ਖਾਂਦਾ ਇਹ, ਅਤੇ ਉੱਧਰ ਆਪਾਂ ਜੇ ਦੂਹਰੇ ਗੇੜੇ ਲਾ ਦਈਏ ਤਾਂ ਓਨਾ ਨੁਕਸਾਨ ਨਹੀਂ ਹੁੰਦਾ। ਫਿਰ ਵੀ ਵਿੱਚ ਬਹੁਤ ਸੰਘਣਾ ਹੁੰਦਾ, ਉੱਥੋਂ ਪੱਟ ਕੇ ਲੱਗ ਜਾਂਦੇ ਡੱਕੇ, ਐਡੀ ਕੋਈ ਗੱਲ ਨਹੀਂ ਹੁੰਦੀ। ਅਤੇ ਬੱਚਤ ਬਹੁਤ ਹੋ ਜਾਂਦੀ ਹੈ, ਪਾਣੀ ਦੀ ਵੱਡੀ ਬੱਚਤ, ਫਿਰ ਆਪਣੀ ਪੈਸੇ ਦੀ ਬੱਚਤ, ਅਤੇ ਆਪਾਂ ਨੂੰ ਰੇਹ ਸਪਰੇਅ ਕਰਨੀ ਸੌਖੀ ਅਤੇ ਝਾੜ ਵਧੀਆ। ਇਹ ਸੀ ਆਪਣੀ ਅੱਜ ਦੀ video. ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ।